Punjab ਦੇ ਭਖਦੇ ਮੁੱਦਿਆਂ ਨੂੰ ਲੈ ਕੇ Shiromani Akali Dal ਵੱਲੋਂ ਪਰਮਿੰਦਰ ਸਿੰਘ ਸੋਹਾਣਾ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਤੇ ਸਾਧੇ ਤਿੱਖੇ ਨਿਸ਼ਾਨੇ, ਕੀਤੀ ਪ੍ਰੈਸ ਕਾਨਫਰੰਸ। ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਸਾਰੀ ਪ੍ਰੈਸ ਦਾ, ਜਿਹੜੇ ਬੜੇ ਸ਼ਾਰਟ ਨੋਟਿਸ ਤੇ ਅੱਜ ਸਾਡੀ ਇਹ ਗੱਲ ਸੁਣਨ ਲਈ ਇੱਥੇ ਪਹੁੰਚੇ ਹੋ। ਅੱਜ ਅਸੀਂ ਗੱਲ ਪਿਛਲੇ ਸਮੇਂ ਤੋਂ ਵੱਖ-ਵੱਖ ਸਰਕਾਰਾਂ ਵੱਲੋਂ ਸਿੱਖ ਕੌਮ ਦੀਆਂ ਧਾਰਮਿਕ ਸੰਸਥਾਵਾਂ ਨੂੰ ਢਾਹ ਲਾਉਣ ਤੇ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਨਿਰੰਤਰ ਜਾਰੀ ਨੇ, ਤੇ ਹੁਣ Punjab ਦੀ ਸਰਕਾਰ, ਜਿਹੜੇ Punjab ਦੇ ਮੌਜੂਦਾ ਹਾਲਾਤ ਤੇ ਗੱਲ ਕਰੀਏ ਤਾਂ ਲਾਅ ਐਂਡ ਆਰਡਰ ਤੇ ਫੇਲ ਹੋ ਗਈ, ਨਿੱਤ ਫਿਰੌਤੀਆਂ ਮੰਗੀਆਂ ਜਾ ਰਹੀਆਂ, ਦਿਨ ਦਿਹਾੜੇ ਕਤਲ ਕੀਤੇ ਜਾ ਰਹੇ ਹੈ, ਭ੍ਰਿਸ਼ਟਾਚਾਰ ਅਸਮਾਨ ਨੂੰ ਛੂ ਗਿਆ, ਤੇ ਹੁਣ ਧਾਰਮਿਕ ਮਸਲਿਆਂ ਦੇ ਵਿੱਚ ਸਾਡਿਆਂ ਦੇ ਵਿੱਚ ਇਹ ਸਰਕਾਰ ਨੇ ਦਖਲਅੰਦਾਜ਼ੀ ਸ਼ੁਰੂ ਕਰ ਦਿੱਤੀ। ਜਿਹੜੀ ਤਿੰਨ ਸੌ ਅਠਾਈ ਗੁਰੂ ਸਾਹਿਬ ਦੇ ਸਰੂਪ, ਉਹਨਾਂ ਦੀ ਗੱਲ ਇੱਕ ਬੇਵਜ੍ਹਾ ਨਾਲ ਬੇਲੋੜੀ ਦਖਲਅੰਦਾਜ਼ੀ ਸਾਡੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਇਹ ਸਰਕਾਰ ਕਰਨ ਜਾ ਰਹੀ ਹੈ, ਜਿਸ ਦੇ ਨਾਲ ਹਰੇਕ ਸਿੱਖ ਦੇ ਗੁਰੂ ਨਾਨਕ ਨਾਮ ਲੇਵਾ ਸੰਗਤ ਦੇ ਹਿਰਦਿਆਂ ਨੂੰ ਠੇਸ ਪਹੁੰਚ ਰਹੀ ਹੈ। ਉਸ ਗੱਲ ਦੀ ਅਸੀਂ ਸਭ ਭਗਵੰਤ ਸਿੰਘ ਮਾਨ ਸਾਹਿਬ ਤੋਂ ਇਹ ਜਵਾਬ ਮੰਗਣਾ ਚਾਹੁੰਦੇ ਹਾਂ ਕਿ ਮਾਨ ਸਾਹਿਬ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਹੇ ਹੋ ਤੇ ਕਹਿ ਰਹੇ ਹੋ ਕਿ ਜਿਸ ਦਿਨ ਮੈਂ ਉੱਥੇ ਜਾਣਾ ਤਾਂ ਮੇਰਾ ਲਾਈਵ ਹੋਣਾ ਚਾਹੀਦਾ, ਜਦੋਂ ਕਿ ਇੱਕ ਨਿਮਾਣੇ ਸਿੱਖ ਵਜੋਂ ਹੋਣਾ ਤਾਂ ਇਹ ਚਾਹੀਦਾ ਕਿ ਤੁਸੀਂ ਮੁੱਖ ਮੰਤਰੀ ਤੋਂ ਅਸਤੀਫਾ ਦੇ ਕੇ ਉਸ ਅਸਥਾਨ ਤੇ ਜਾਓ ਤੇ ਉੱਥੇ ਜਾ ਕੇ ਆਪਣਾ ਪੱਖ ਰੱਖੋ। ਤੁਸੀਂ ਉਸ ਗੁਰੂ ਘਰ 'ਚ ਇੱਕ ਮੁਜਰਮ ਦੇ ਤੌਰ ਤੇ ਜਾਣਾ ਤੇ ਤੁਸੀਂ ਦੂਜੀ ਗੱਲ ਕਰ ਰਹੇ ਹੋ ਕਿ ਮੈਂ ਨੰਗੇ ਪੈਰੀ ਜਾਊਂਗਾ। ਉਹ ਭਾਈ ਮਾਨ ਸਾਹਿਬ, ਉੱਥੇ ਜਾਂਦਾ ਹੀ ਹਰੇਕ ਨੰਗੇ ਪੈਰੀ ਹੈ ਗੁਰੂ ਘਰ 'ਚ। ਸੋ ਇਸ ਕਰਕੇ ਕਦੇ ਸਾਡੇ ਉਸ ਸਥਾਨ ਤੇ ਤੁਸੀਂ ਕਹਿੰਦੇ ਹੋ ਕਿ ਗੋਲਕਾਂ ਬੰਦ ਕਰ ਦਿਓ, ਗੋਲਕਾਂ 'ਚ ਪੈਸੇ ਨਾ ਪਾਓ, ਇਹ ਸਾਡੀ ਪਰੰਪਰਾ ਪਿਛਲੇ ਸਮਿਆਂ ਤੋਂ ਚੱਲੀ ਆ ਰਹੀ ਹੈ। ਗੁਰੂ ਸਾਹਿਬ ਨੇ ਕਿਹਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਪਰ ਤੁਸੀਂ ਨਾ ਕਿਰਤ ਕਰਨ ਵੱਲ ਨੂੰ ਤੁਰ ਰਹੇ ਹੋ, ਨਾ ਨਾਮ ਜਪਣ ਵੱਲ ਨੂੰ ਤੁਰ ਰਹੇ ਹੋ, ਨਾ ਵੰਡ ਛਕਣ ਵੱਲ ਨੂੰ ਤੁਰ ਰਹੇ ਹੋ। ਤੁਸੀਂ ਸਿੱਧਮ ਸਿੱਧਾ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲੇ ਜਿਹੜਾ ਤੇ ਕਰਨ ਕਰ ਰਹੇ ਹੋ ਤੇ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੇ ਹੋ। ਸੋ ਇੱਥੇ ਹੀ ਬਸ ਨਹੀਂ, ਤੁਸੀਂ ਬਹੁਤ ਕੁਝ ਸਾਡੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਦੇ ਉਲਟ, ਜਦੋਂ ਤੋਂ ਆਮ ਆਦਮੀ ਪਾਰਟੀ Punjab ਦੇ ਵਿੱਚ ਆਈ ਹੈ ਦੋ ਹਜ਼ਾਰ ਚੌਦਾਂ ਤੋਂ ਲੈ ਕੇ, ਉਸ ਦਿਨ ਤੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਦਿੱਲੀ ਦਾ ਵਿਧਾਇਕ ਜਿਹੜਾ ਨਰੇਸ਼ ਯਾਦਵ ਹੈ, ਉਹਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੀ ਸੈਸ਼ਨ ਕੋਰਟ ਮਲੇਰਕੋਟਲਾ ਵੱਲੋਂ ਦੋਸ਼ੀ ਸਾਬਤ ਕਰਿਆ ਗਿਆ ਤੇ ਉੱਥੇ ਉਹਨੂੰ ਦੋਸ਼ੀ ਸਾਬਤ ਕਰਕੇ ਸਜ਼ਾ ਸੁਣਾਈ ਗਈ। ਉਸ ਦੇ ਵਕੀਲ ਕੌਣ ਸੀਗੇ? ਹਰਪਾਲ ਚੀਮਾ, ਜਿਹੜਾ ਕੈਬਨਿਟ ਵਜ਼ੀਰ ਹੈ, Punjab ਦਾ ਵਿੱਤ ਮੰਤਰੀ ਹੈ, ਤੇ ਉਹਦੇ ਨਾਲ ਹਰਜੋਤ ਬੈਂਸ, ਜਿਹੜੇ Punjab ਦਾ ਕੈਬਨਿਟ ਵਜ਼ੀਰ ਹੈ। ਇਹਨਾਂ ਨੇ ਉਹਦੀ ਪੈਰਵਾਈ ਕੀਤੀ। ਤੇ ਤੁਸੀਂ ਆਪਣੇ ਆਪ ਜਾਣਦੇ ਹੋ ਇਹਨਾਂ ਗੱਲਾਂ ਨੂੰ ਪੰਜਾਬੀਓ ਕਿ Punjab ਦਾ ਵਫਾਦਾਰ ਕੌਣ ਹੈ। ਇਹ ਸਿੱਧਮ ਸਿੱਧਾ, ਕਿਉਂਕਿ Shiromani Akali Dal ਦੀ ਦਿਨ ਪ੍ਰਤੀ ਦਿਨ ਜਿਹੜੀ ਲੋਕਾਂ ਦੇ ਵਿੱਚ ਲੋਕਪ੍ਰਿਯਤਾ ਉਹ ਵੱਧਦੀ ਜਾ ਰਹੀ ਹੈ ਔਰ Shiromani Akali Dal ਦੀ ਪਿਛਲੀਆਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ 'ਚ ਧੱਕੇਸ਼ਾਹੀ ਦੇ ਬਾਵਜੂਦ ਤੁਸੀਂ ਇਹ ਦੇਖੋ ਵੀ ਸਾਢੇ ਬਾਈ ਪਰਸੈਂਟ ਵੋਟ, ਹਾਲਾਂਕਿ ਨੌ ਸੌ ਦੇ ਕਰੀਬ ਸਾਡੇ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਇਹਨਾਂ ਨੇ ਕਾਗਜ਼ ਦਾਖਲ ਵੀ ਨਹੀਂ ਕਰਨ ਦਿੱਤੇ। ਹੁਣ ਡਰ ਕਿਸ ਤੋਂ ਲੱਗ ਰਿਹਾ ਹੈ? ਡਰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਲੱਗ ਰਿਹਾ ਹੈ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ Punjab ਦੇ ਹਰ ਇੱਕ ਮੁੱਦੇ ਨੂੰ, ਸਰਕਾਰ ਦੇ ਖਿਲਾਫ ਹਰੇਕ ਗੱਲ, ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਜੇ ਉਹਨਾਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ ਜਾ ਰਹੇ ਹਨ। ਇਸ ਕਰਕੇ ਤੁਸੀਂ ਉਹਨਾਂ ਦੇ ਖਿਲਾਫ ਇੱਕ ਝੂਠੀ ਸਿੱਟ ਬਣਾਈ। ਉਹ ਸਿੱਟ ਦੇ ਰਾਹੀਂ ਉਹਨਾਂ ਸਿੱਟ ਦੇ ਜਿਹੜੇ ਮੈਂਬਰ ਲਾਏ ਹੈ, ਜਿਹੜੇ ਉਸ ਸਿੱਟ ਦੇ ਚੇਅਰਮੈਨ ਹੈ, ਉਹ ਸਾਰੇ ਪੰਜਾਬੀ ਜਾਣਦੇ ਹੈ ਕਿ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਜਿਨ੍ਹਾਂ ਨੇ ਸਾਡੇ ਪ੍ਰਧਾਨ ਸਾਹਿਬ ਤੇ ਜਦੋਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਸੇਵਾ ਲਗਾਈ ਗਈ ਸੀ, ਉਸ ਸਮੇਂ ਕਾਤਲਾਨਾ ਹਮਲਾ ਹੋਇਆ ਤੇ ਉਸ ਸਮੇਂ ਇਹ ਉੱਥੇ ਸੀਪੀ ਸੀਗੇ ਤੇ ਅੱਜ ਵੀ ਸੀਪੀ ਹੈ, ਉਹਨਾਂ ਨੂੰ ਇਸ ਸਿੱਟ ਦਾ ਮੁਖੀ ਲਗਾਇਆ ਗਿਆ। ਉਸ ਦੇ ਨਾਲ ਹੀ ਤੇ ਦੂਜੇ ਜਿਹੜੇ ਸਿੱਟ ਦੇ ਹਰਪਾਲ ਸਿੰਘ, ਇਹਨਾਂ ਨੇ ਜਦੋਂ ਹਮਲਾ ਕਰਨ ਆਇਆ ਸਰਦਾਰ ਸੁਖਬੀਰ ਸਿੰਘ ਬਾਦਲ ਤੇ, ਜਿਹੜਾ ਦੋਸ਼ੀ ਹੈ ਉਹਨੂੰ ਉਹਨੂੰ ਪਨਾਹ ਦਿੱਤੀ ਤੇ ਉਸ ਦੇ ਨਾਲ ਲੱਗ ਕੇ ਰੇਕੀ ਕਰਵਾਈ। ਤੇ ਦੂਜਾ ਹੈਗਾ ਗੁਰਵੰਤ ਸਿੰਘ ਬੈਂਸ ਐਸਪੀ, ਉਹ ਜਿਹੜਾ ਐਸਪੀ ਹੈ ਉਹਨੇ ਉਹਨੂੰ ਅਕਾਲੀ ਸਰਕਾਰ ਦੇ ਦੌਰਾਨ ਭ੍ਰਿਸ਼ਟਾਚਾਰ ਦੇ ਕੇਸ 'ਚ ਅੰਦਰ ਦਿੱਤਾ ਤੇ ਸਜ਼ਾ ਹੋਈ। ਉਸ ਤੋਂ ਬਾਅਦ ਡੀਐਸਪੀ ਬੇਅੰਤ ਜੁਨੇਜਾ, ਜਿਹੜਾ ਕਿ ਆਮ ਆਦਮੀ ਪਟਿਆਲਾ ਤੋਂ ਜਿਹੜਾ ਆਮ ਆਦਮੀ ਦਾ ਬੜਾ ਪਹਿਲੀ ਕਤਾਰ ਦਾ ਆਗੂ ਹੈ, ਉਹਦਾ ਸਕਾ ਭਰਾ ਹੈ। ਸੋ ਇਸ ਕਰਕੇ ਇੱਥੇ ਹੀ ਬਸ ਨਹੀਂ, ਜਿਹੜੀ ਡਾਕਟਰ ਰਵਜੋਤ ਕੌਰ ਗਰੇਵਾਲ, ਜਿਹਨੂੰ ਤਰਨ ਤਾਰਨ ਤੋਂ ਐਸਐਸਪੀ ਸੀਗੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸ਼ਿਕਾਇਤ ਤੇ ਉਹਨੂੰ ਉੱਥੋਂ ਸਸਪੈਂਡ ਕੀਤਾ ਗਿਆ ਤੇ ਉਹਨੂੰ ਹੁਣ ਵਿਜੀਲੈਂਸ ਦਾ ਮੁਖੀ ਲਾ ਰਹੇ ਹੈ। ਸੋ ਸਿੱਧਮ ਸਿੱਧਾ ਇਹ ਸਰਕਾਰ ਸਿੱਧਮ ਸਿੱਧਾ ਸਾਡੇ ਲੀਡਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਝੂਠੇ ਕੇਸਾਂ 'ਚ ਘੜੀਸਣਾ ਚਾਹੁੰਦੀ ਹੈ। ਪਰ Punjab ਦੇ ਲੋਕ ਬੜੇ Punjab ਦੇ ਲੋਕ ਬੜੇ ਅਣਖੀਲੇ ਤੇ ਜੋਸ਼ੀਲੇ ਹੈ ਤੇ ਅਸੀਂ ਸਾਰਾ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ Punjab ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਤੁਸੀਂ ਬਾਜ ਆ ਜਾਓ, ਇਹਨਾਂ ਗਿੱਦੜ ਧਮਕੀਆਂ ਤੋਂ Shiromani Akali Dal ਡਰਨ ਵਾਲਾ ਨਹੀਂ। ਸੋ ਮੈਂ ਇੱਥੇ ਹੀ ਵਿਰਾਮ ਦਿੰਦਾ।